ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਕੰਵਰ ਨੌਨਿਹਾਲ ਸਿੰਘ ਦੇ ਕਤਲ ਤੋਂ ਬਾਅਦ ਲਾਹੌਰ ਦਰਬਾਰ ਵਿੱਚ ਅਫਰਾ ਤਫਰੀ ਫੈਲ ਗਈ। ਇਸ ਘਟਨਾਕ੍ਰਮ ਤੋਂ ਬਾਅਦ ਰਾਜ ਭਾਗ ਦਾ ਅਸਲ ਵਾਰਸ ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ ਸ਼ੇਰ ਸਿੰਘ ਬਣਦਾ ਸੀ, ਪਰੰਤੂ ਇੱਕ ਵਾਰ ਫੇਰ ਸਿੱਖ ਰਾਜ ਦੇ ਗੱਦਾਰਾਂ ਨੇ ਅਜਿਹਾ ਨਾ ਹੋਣ ਦਿੱਤਾ। ਕੁੰਵਰ ਸ਼ੇਰ ਸਿੰਘ ਨੂੰ ਖਾਲਸਾ ਰਾਜ ਦਾ ਤਖਤ ਹਾਸਲ ਕਰਨ ਲਈ ਵੱਡੀਆਂ ਘਾਲਨਾਵਾਂ ਘਾਲਣੀਆਂ ਪਈਆਂ। ਸ਼ੇਰ ਸਿੰਘ ਨੇ ਨਾ ਕੇਵਲ ਆਪਣੇ ਬਾਹੂਬਲ ਦੇ ਨਾਲ ਸਿੱਖ ਰਾਜ ਤੇ ਮੁੜ ਕਬਜ਼ਾ ਕੀਤਾ, ਸਗੋਂ ਲਾਹੌਰ ਦਰਬਾਰ ਵਿੱਚ ਪਨਪ ਰਹੀਆਂ ਸਾਜ਼ਿਸ਼ਾਂ ਨੂੰ ਵੀ ਇੱਕ ਵਾਰ ਠੱਲ੍ਹ ਪਾ ਦਿੱਤੀ। ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਕੰਵਰ ਸ਼ੇਰ ਸਿੰਘ ਵੱਲੋਂ ਲਾਹੌਰ ਦੇ ਤਖਤ ਤੇ ਕਾਬਜ਼ ਹੋਣ ਅਤੇ ਡੋਗਰਿਆਂ ਤੇ ਸੰਧਾਂਵਾਲੀਆਂ ਦੀਆਂ ਸਿੱਖ ਰਾਜ ਤੇ ਕਬਜ਼ਾ ਕਰਨ ਦੀਆਂ ਕੋਸ਼ਿਸ਼ਾਂ ਨੂੰ ਨਾਕਾਮ ਕਰਨ ਸੰਬੰਧੀ ਪੂਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਨਾਲ ਹੀ ਇਹ ਵੀ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਕੁੰਵਰ ਸ਼ੇਰ ਸਿੰਘ ਨੂੰ ਆਪਣੇ ਹੀ ਪੁਰਖਿਆਂ ਦੇ ਰਾਜ ਭਾਗ ਉੱਤੇ ਹਮਲਾ ਕਿਉਂ ਕਰਨਾ ਪਿਆ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਵਾਲਾ ਆਈਕਨ ਵੀ ਦਬਾ ਲਵੋ। ਦੋਸਤੋ, ਲੜੀ ਜੋੜਨ ਲਈ ਤੁਸੀਂ ਇਸ ਤੋਂ ਪਹਿਲਾਂ ਕੰਵਰ ਨੌਨਿਹਾਲ ਸਿੰਘ ਦੇ ਕਤਲ ਦੀ ਦਾਸਤਾਨ ਵਾਲਾ ਵੀਡੀਓ ਵੀ ਦੇਖ ਸਕਦੇ ਹੋ, ਜਿਸ ਦਾ ਲਿੰਕ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਦਿੱਤਾ ਗਿਆ ਹੈ। ਕੁੰਵਰ ਨੌਨਿਹਾਲ ਸਿੰਘ ਦੇ ਕਤਲ ਤੋਂ ਬਾਅਦ ਸ਼ਾਹੀ ਦਰਬਾਰ ਦੇ ਮੰਤਰੀਆਂ ਅਤੇ ਫੌਜ ਦੇ ਸਰਦਾਰਾਂ ਨੇ ਸਭਾ ਬੁਲਾਈ ਅਤੇ ਸਰਬਸੰਮਤੀ ਨਾਲ ਕੰਵਰ ਸ਼ੇਰ ਸਿੰਘ ਨੂੰ ਰਾਜਗੱਦੀ ਸੌਂਪਣ ਦਾ ਫੈਸਲਾ ਕੀਤਾ ਗਿਆ। ਅਸਲ ਵਿੱਚ ਮਹਾਰਾਜਾ ਰਣਜੀਤ ਸਿੰਘ ਆਪਣੇ ਜਿਉਂਦੇ ਜੀ ਹੀ ਆਪਣੇ ਵੱਡੇ ਪੁੱਤਰ ਖੜਕ ਸਿੰਘ ਨੂੰ ਮਹਾਰਾਜਾ ਥਾਪ ਗਿਆ ਸੀ। ਹਾਲਾਂਕਿ ਮਹਾਰਾਜਾ ਦੇ ਇਸ ਫੈਸਲੇ ਨਾਲ ਕੁਝ ਦਰਬਾਰੀ ਅਤੇ ਸਰਦਾਰ ਸਹਿਮਤ ਨਹੀਂ ਸਨ ਅਤੇ ਉਹ ਕੰਵਰ ਸ਼ੇਰ ਸਿੰਘ ਨੂੰ ਹੀ ਰਾਜਗੱਦੀ ਦੇ ਕਾਬਲ ਸਮਝਦੇ ਸਨ, ਪਰੰਤੂ ਮਹਾਰਾਜਾ ਦਾ ਹੁਕਮ ਕੋਈ ਨਾ ਟਾਲ ਸਕਿਆ। ਕੁੰਵਰ ਸ਼ੇਰ ਸਿੰਘ ਨੇ ਵੀ ਮਹਾਰਾਜਾ ਦੇ ਇਸ ਫੈਸਲੇ ਅੱਗੇ ਸਿਰ ਝੁਕਾ ਦਿੱਤਾ ਅਤੇ ਆਪਣੀ ਬਟਾਲੇ ਵਾਲੀ ਰਿਆਸਤ ਵਿੱਚ ਚਲਾ ਗਿਆ, ਜੋ ਮਹਾਰਾਜਾ ਰਣਜੀਤ ਸਿੰਘ ਨੇ ਉਸ ਨੂੰ ਕੁਝ ਸਮਾਂ ਪਹਿਲਾਂ ਹੀ ਸੌਂਪ ਦਿੱਤੀ ਸੀ। ਦਰਬਾਰੀਆਂ ਅਤੇ ਫੌਜੀ ਸਰਦਾਰਾਂ ਵੱਲੋਂ ਕੰਵਰ ਨੌਨਿਹਾਲ ਸਿੰਘ ਤੋਂ ਬਾਅਦ ਕੰਵਰ ਸ਼ੇਰ ਸਿੰਘ ਨੂੰ ਮਹਾਰਾਜਾ ਥਾਪਣ ਦਾ ਫੈਸਲਾ ਲਿਆ ਗਿਆ, ਜੋ ਡੋਗਰਿਆਂ ਨੂੰ ਮਨਜ਼ੂਰ ਨਹੀਂ ਸੀ। ਡੋਗਰੇ ਭਰਾਵਾਂ ਨੇ ਇੱਕ ਵਾਰ ਫੇਰ ਕੰਵਰ ਸ਼ੇਰ ਸਿੰਘ ਨੂੰ ਰੋਕਣ ਲਈ ਚਾਲ ਚੱਲੀ। ਡੋਗਰੇ ਜਾਣਦੇ ਸਨ ਕਿ ਸ਼ੇਰ ਸਿੰਘ ਇੱਕ ਬਹਾਦਰ ਯੋਧਾ ਅਤੇ ਸੂਝਵਾਨ ਸ਼ਾਸਕ ਹੈ ਅਤੇ ਉਸ ਦੇ ਗੱਦੀ ਤੇ ਬੈਠਣ ਨਾਲ ਉਹਨਾਂ ਦੀਆਂ ਰਾਜ ਭਾਗ ਤੇ ਕਬਜ਼ਾ ਕਰਨ ਦੀਆਂ ਯੋਜਨਾਵਾਂ ਸਿਰੇ ਨਹੀਂ ਚੜ੍ਹ ਸਕਦੀਆਂ। ਇਸ ਲਈ ਉਹ ਰਾਜਗੱਦੀ ਇੱਕ ਕਮਜ਼ੋਰ ਵਾਰਸ ਦੇ ਹਵਾਲੇ ਕਰਨਾ ਚਾਹੁੰਦੇ ਸਨ, ਤਾਂ ਜੋ ਉਸ ਦੀ ਆੜ ਵਿੱਚ ਆਪਣੀਆਂ ਸਾਜ਼ਿਸ਼ਾਂ ਨੂੰ ਉਹ ਸਿਰੇ ਚੜ੍ਹਾ ਸਕਣ। ਉਕਤ ਫੈਸਲੇ ਨੂੰ ਰੋਕਣ ਲਈ ਗੁਲਾਬ ਸਿੰਘ ਡੋਗਰੇ ਨੇ ਤੁਰੰਤ ਸੰਧਾਂਵਾਲੀਆ ਸਰਦਾਰਾਂ ਨਾਲ ਰਾਬਤਾ ਕਾਇਮ ਕੀਤਾ ਅਤੇ ਉਹਨਾਂ ਨੂੰ ਰਾਜ ਭਾਗ ਤੇ ਆਪਣਾ ਕਬਜ਼ਾ ਰੱਖਣ ਦੀ ਯੋਜਨਾ ਸਮਝਾਈ। ਗੁਲਾਬ ਸਿੰਘ ਅਤੇ ਸੰਧਾਂਵਾਲੀਆ ਨੇ ਮਿਲ ਕੇ ਮਹਾਰਾਜਾ ਖੜਕ ਸਿੰਘ ਦੀ ਵਿਧਵਾ ਅਤੇ ਕੰਵਰ ਨੌਨਿਹਾਲ ਸਿੰਘ ਦੀ ਮਾਤਾ ਮਹਾਰਾਣੀ ਚੰਦ ਕੌਰ ਨੂੰ ਤਖਤ ਤੇ ਬਿਠਾਉਣ ਦਾ ਫੈਸਲਾ ਕਰ ਲਿਆ। ਉਹਨਾਂ ਦਰਬਾਰੀਆਂ ਅਤੇ ਫੌਜੀ ਸਰਦਾਰਾਂ ਨੂੰ ਇਹ ਕਹਾਣੀ ਸੁਣਾਈ ਕਿ ਕੰਵਰ ਨੌਨਿਹਾਲ ਸਿੰਘ ਦੀ ਦੂਜੀ ਪਤਨੀ ਗਰਭਵਤੀ ਹੈ ਅਤੇ ਜੇਕਰ ਉਹ ਪੁੱਤਰ ਨੂੰ ਜਨਮ ਦਿੰਦੀ ਹੈ ਤਾਂ ਉਸੇ ਨੂੰ ਰਾਜ ਭਾਗ ਦਾ ਵਾਰਸ ਐਲਾਨਿਆ ਜਾਵੇਗਾ। ਜੇਕਰ ਕੁੰਵਰ ਦੇ ਘਰ ਲੜਕੀ ਜਨਮ ਲੈਂਦੀ ਹੈ ਤਾਂ ਰਾਜ ਭਾਗ ਕੰਵਰ ਸ਼ੇਰ ਸਿੰਘ ਦੇ ਹਵਾਲੇ ਕਰ ਦਿੱਤਾ ਜਾਵੇਗਾ। ਇਹ ਗੱਲ ਮਹਾਰਾਣੀ ਚੰਦ ਕੌਰ ਕੋਲੇ ਪਹੁੰਚੀ ਤਾਂ ਉਸਨੇ ਵੀ ਇਸ ਨੂੰ ਸਵੀਕਾਰ ਕਰ ਲਿਆ। ਉਧਰ ਬਟਾਲੇ ਤੋਂ ਲਾਹੌਰ ਪਹੁੰਚੇ ਕੰਵਰ ਸ਼ੇਰ ਸਿੰਘ ਨੂੰ ਜਦੋਂ ਇਸ ਦੁਬਾਰਾ ਕੀਤੇ ਗਏ ਫੈਸਲੇ ਦਾ ਪਤਾ ਲੱਗਿਆ ਤਾਂ ਉਹ ਆਪਣੀ ਭਰਜਾਈ ਮਹਾਰਾਣੀ ਚੰਦ ਕੌਰ ਲਈ ਇਹ ਕੁਰਬਾਨੀ ਕਰਨ ਲਈ ਤਿਆਰ ਹੋ ਗਿਆ। ਇਸ ਤੋਂ ਬਾਅਦ ਰਾਜ ਭਾਗ ਦਾ ਕੰਮਕਾਜ ਤੋਰਨ ਲਈ ਇੱਕ ਕੌਂਸਲ ਬਣਾਈ ਗਈ, ਜਿਸ ਦੀ ਪ੍ਰਧਾਨ ਮਹਾਰਾਣੀ ਚੰਦ ਕੌਰ ਅਤੇ ਮੀਤ ਪ੍ਰਧਾਨ ਕੰਵਰ ਸ਼ੇਰ ਸਿੰਘ ਨੂੰ ਥਾਪਿਆ ਗਿਆ। ਇਹਨਾਂ ਦੀ ਸਹਾਇਤਾ ਲਈ ਅਤਰ ਸਿੰਘ ਸੰਧਾਂਵਾਲੀਆ, ਧਿਆਨ ਸਿੰਘ ਡੋਗਰਾ, ਭਾਈ ਗੁਰਮੁਖ ਸਿੰਘ ਗਿਆਨੀ, ਸਰਦਾਰ ਲਹਿਣਾ ਸਿੰਘ ਮਜੀਠੀਆ ਅਤੇ ਰਾਜਾ ਦੀਨਾਨਾਥ ਨੂੰ ਨਿਯੁਕਤ ਕੀਤਾ ਗਿਆ। ਕੁਝ ਸਮੇਂ ਤੱਕ ਕੌਂਸਲ ਦਾ ਕੰਮ ਠੀਕ-ਠਾਕ ਚੱਲਦਾ ਰਿਹਾ, ਪਰੰਤੂ ਬਾਅਦ ਵਿੱਚ ਡੋਗਰਿਆਂ ਅਤੇ ਸੰਧਾਂਵਾਲੀਆਂ ਨੇ ਰਾਜ ਭਾਗ ਦੇ ਕੰਮਾਂ ਵਿੱਚ ਬੇਲੋੜੀ ਦਖਲਅੰਦਾਜ਼ੀ ਸ਼ੁਰੂ ਕਰ ਦਿੱਤੀ। ਇਸ ਕਾਰਨ ਕੁੰਵਰ ਸ਼ੇਰ ਸਿੰਘ ਕੁਝ ਸਮੇਂ ਬਾਅਦ ਹੀ ਲਾਹੌਰ ਦਰਬਾਰ ਛੱਡ ਕੇ ਵਾਪਸ ਬਟਾਲੇ ਚਲਾ ਗਿਆ। ਇਸ ਤੋਂ ਕੁਝ ਸਮਾਂ ਬਾਅਦ ਹੀ ਰਾਜ਼ ਖੁੱਲ੍ਹ ਗਿਆ ਅਤੇ ਪਤਾ ਚੱਲਿਆ ਕਿ ਕੁੰਵਰ ਨੌਨਿਹਾਲ ਸਿੰਘ ਦੀ ਵਿਧਵਾ ਗਰਭਵਤੀ ਨਹੀਂ ਸੀ। ਅਸਲ ਵਿੱਚ ਰਾਣੀ ਚੰਦ ਕੌਰ ਨੇ ਦੋ ਗਰਭਵਤੀ ਦਾਸੀਆਂ ਨੂੰ ਲਾਲਚ ਦੇ ਕੇ ਕੁੰਵਰ ਰਾਣੀ ਦੀ ਦੇਖਭਾਲ ਲਈ ਰੱਖ ਲਿਆ ਸੀ ਅਤੇ ਇਹਨਾਂ ਵਿੱਚੋਂ ਕਿਸੇ ਦੇ ਵੀ ਪੁੱਤਰ ਹੋਣ ਦੀ ਸੂਰਤ ਵਿੱਚ ਉਸ ਨੂੰ ਕੁੰਵਰ ਨੌਨਿਹਾਲ ਸਿੰਘ ਦਾ ਪੁੱਤਰ ਐਲਾਨ ਕੇ ਰਾਜ ਭਾਗ ਉੱਤੇ ਕਬਜ਼ਾ ਕਰਨ ਦੀ ਵਿਉਂਤਬੰਦੀ ਕਰ ਲਈ ਸੀ। ਇਤਿਹਾਸਕਾਰ ਲਿਖਦੇ ਹਨ ਕਿ ਦੋਹਾਂ ਦਾਸੀਆਂ ਵਿੱਚੋਂ ਕਿਸੇ ਨੇ ਵੀ ਪੁੱਤਰ ਨੂੰ ਜਨਮ ਨਹੀਂ ਦਿੱਤਾ, ਜਿਸ ਕਾਰਨ ਸਾਰੀ ਖੇਡ ਖਿੱਲਰ ਗਈ।
ਇਸ ਗੱਲ ਦਾ ਪਤਾ ਲੱਗਦਿਆਂ ਹੀ ਰਾਜ ਭਾਗ ਵਿੱਚ ਤਰਥੱਲੀ ਮੱਚ ਗਈ ਅਤੇ ਲੁੱਟਪਾਟ ਸ਼ੁਰੂ ਹੋ ਗਈ। ਫੌਜ ਦੇ ਸਰਦਾਰਾਂ ਅਤੇ ਦਰਬਾਰੀਆਂ ਨੇ ਇਸ ਸਥਿਤੀ ਨਾਲ ਨਜਿੱਠਣ ਲਈ ਕੁੰਵਰ ਸ਼ੇਰ ਸਿੰਘ ਨੂੰ ਮਹਾਰਾਜਾ ਥਾਪਣ ਦਾ ਫੈਸਲਾ ਲੈ ਲਿਆ, ਜੋ ਇਸ ਵੇਲੇ ਆਪਣੀ ਰਿਆਸਤ ਬਟਾਲੇ ਵਿੱਚ ਸੀ। ਕੁੰਵਰ ਸ਼ੇਰ ਸਿੰਘ ਨੇ ਕਿਲ੍ਹੇ ਤੇ ਕਬਜ਼ਾ ਕਰਨ ਲਈ 14 ਜਨਵਰੀ 1841 ਈਸਵੀ ਨੂੰ ਆਪਣੇ ਲਸ਼ਕਰ ਨਾਲ ਲਾਹੌਰ ਵੱਲ ਨੂੰ ਕੂਚ ਕਰ ਦਿੱਤਾ ਅਤੇ ਲਾਹੌਰ ਤੋਂ 2 ਕੋਹ ਦੀ ਵਾਟ ਤੇ ਬੁੱਧੂ ਦੇ ਆਵੇ ਕੋਲ ਆ ਡੇਰੇ ਲਾਏ। ਇਸੇ ਹੀ ਥਾਂ ਤੇ ਖਾਲਸਾ ਰਾਜ ਦੇ ਦਰਬਾਰੀ ਅਤੇ ਸਰਦਾਰ ਗਿਆਨੀ ਗੁਰਮੁਖ ਸਿੰਘ, ਪੰਡਤ ਬੇਲੀ ਰਾਮ, ਧੰਨਾ ਸਿੰਘ ਮਲਵਈ, ਸ਼ਾਮ ਸਿੰਘ ਅਟਾਰੀ ਵਾਲਾ, ਫਕੀਰ ਅਜੀਜ਼ੁਦੀਨ, ਜਨਰਲ ਵੈਂਤੁਰਾ, ਰਾਜਾ ਦੀਨਾਨਾਥ, ਸੂਰਤ ਸਿੰਘ, ਲਹਿਣਾ ਸਿੰਘ ਮਜੀਠੀਆ ਆਦਿ ਵੀ ਆਪਣੀ ਫੌਜ ਸਣੇ ਕੁੰਵਰ ਸ਼ੇਰ ਸਿੰਘ ਨੂੰ ਆਣ ਮਿਲੇ। ਉਧਰ ਸਿੱਖ ਫੌਜਾਂ ਦਾ ਇਕੱਠ ਹੋਣ ਦੀ ਖਬਰ ਜਦੋਂ ਕਿਲ੍ਹੇ ਵਿੱਚ ਮੌਜੂਦ ਡੋਗਰਿਆਂ ਅਤੇ ਸੰਧਾਵਾਲੀਆਂ ਨੂੰ ਮਿਲੀ ਤਾਂ ਉਹਨਾਂ ਨੇ ਡੋਗਰਿਆਂ ਅਤੇ ਕੁਝ ਮੁਸਲਮਾਨਾਂ ਦੀ ਫੌਜ ਨੂੰ ਕਿਲ੍ਹੇ ਅਤੇ ਸ਼ਹਿਰ ਦੇ ਮੁੱਖ ਦਰਵਾਜ਼ਿਆਂ ਤੇ ਤੈਨਾਤ ਕਰ ਦਿੱਤਾ। ਜੰਮੂ ਦੇ ਡੋਗਰਿਆਂ ਨੇ ਇੱਥੇ ਵੀ ਬੜੀ ਚਲਾਕੀ ਤੋਂ ਕੰਮ ਲਿਆ। ਗੁਲਾਬ ਸਿੰਘ ਅਤੇ ਉਸ ਦਾ ਭਤੀਜਾ ਹੀਰਾ ਸਿੰਘ ਰਾਣੀ ਚੰਦ ਕੌਰ ਵਾਲੇ ਪਾਸੇ ਹੋ ਗਏ, ਜਦੋਂ ਕਿ ਧਿਆਨ ਸਿੰਘ ਅਤੇ ਉਸ ਦਾ ਤੀਜਾ ਭਰਾ ਸੁਚੇਤ ਸਿੰਘ ਕੁੰਵਰ ਸ਼ੇਰ ਸਿੰਘ ਨਾਲ ਰਲ ਗਏ, ਤਾਂ ਜੋ ਕਿਸੇ ਦੀ ਵੀ ਜਿੱਤ ਹੋਣ ਦੀ ਸੂਰਤ ਵਿੱਚ ਫਾਇਦਾ ਡੋਗਰਿਆਂ ਨੂੰ ਹੀ ਮਿਲ ਸਕੇ। ਹਮਲੇ ਦੀਆਂ ਤਿਆਰੀਆਂ ਪੂਰੀਆਂ ਹੁੰਦਿਆਂ ਹੀ ਕੁੰਵਰ ਸ਼ੇਰ ਸਿੰਘ ਨੇ ਲਾਹੌਰ ਤੇ ਚੜ੍ਹਾਈ ਕਰ ਦਿੱਤੀ। ਸਭ ਤੋਂ ਮੂਹਰੇ ਲੱਗੀ ਸਿੱਖ ਫੌਜਾਂ ਦੀ ਚਾਰ ਯਾਰੀ ਪਲਟਨ ਨੇ ਸ਼ਕਤੀਸ਼ਾਲੀ ਹਮਲਾ ਕਰਦਿਆਂ ਡੋਗਰਿਆਂ ਅਤੇ ਸ਼ਹਿਰ ਅੰਦਰਲੀ ਫੌਜ ਦੇ ਪੈਰ ਹਿਲਾ ਦਿੱਤੇ। ਬਾਕੀ ਦੀ ਸਿੱਖ ਫੌਜ ਵੀ ਟਕਸਾਲੀ ਅਤੇ ਦਿੱਲੀ ਦਰਵਾਜ਼ਿਆਂ ਨੂੰ ਤੋੜਦੀ ਹੋਈ ਅੱਗੇ ਵਧਦੀ ਗਈ। ਹਮਲੇ ਦਾ ਵਧਦਾ ਜ਼ੋਰ ਵੇਖਦਿਆਂ ਗੁਲਾਬ ਸਿੰਘ ਅਤੇ ਹੀਰਾ ਸਿੰਘ ਦੀ ਅਗਵਾਈ ਵਿੱਚ ਲੜ ਰਹੇ ਬਹੁਤੇ ਸਿਪਾਹੀ ਵੀ ਕੁੰਵਰ ਸ਼ੇਰ ਸਿੰਘ ਦੀ ਫੌਜ ਨਾਲ ਆ ਰਲੇ। ਸਿੱਖ ਫੌਜ ਨੇ ਬਹਾਦਰੀ ਦਾ ਜੌਹਰ ਵਿਖਾਉਂਦਿਆਂ ਜਲਦੀ ਹੀ ਹਜ਼ੂਰੀ ਬਾਗ ਦੇ ਇਲਾਕੇ ਤੇ ਕਬਜ਼ਾ ਕਰ ਲਿਆ। ਲਾਹੌਰ ਸਿੰਘ ਅਤੇ ਹੀਰਾ ਸਿੰਘ ਨੇ ਜਦੋਂ ਆਪਣੀ ਫੌਜ ਦੇ ਪੈਰ ਉਖੜਦੇ ਵੇਖੇ ਤਾਂ ਉਹਨਾਂ ਨੇ ਖਜ਼ਾਨੇ ਵਿੱਚੋਂ 4-4 ਮਹੀਨਿਆਂ ਦੀ ਤਲਬ ਕਢਵਾ ਕੇ ਸਿਪਾਹੀਆਂ ਨੂੰ ਵੰਡ ਦਿੱਤੀ ਅਤੇ ਇਸ ਤਰ੍ਹਾਂ ਫੌਜ ਨੂੰ ਆਪਣੇ ਨਾਲ ਜੋੜੀ ਰੱਖਿਆ। ਇਹੀ ਨਹੀਂ, ਇਤਿਹਾਸਕਾਰ ਲਿਖਦੇ ਹਨ ਕਿ ਗੁਲਾਬ ਸਿੰਘ ਨੇ ਆਖਰੀ ਦਮ ਤੱਕ ਲੜਨ ਅਤੇ ਕਿਲ੍ਹੇ ਤੋਂ ਕਬਜ਼ਾ ਨਾ ਛੱਡਣ ਲਈ ਮੁਸਲਮਾਨ ਸਿਪਾਹੀਆਂ ਨੂੰ ਕੁਰਾਨ ਅਤੇ ਡੋਗਰਿਆਂ ਨੂੰ ਗੰਗਾ ਜਲ ਦੀ ਸਹੁੰ ਵੀ ਚੁਕਾਈ। ਹਜ਼ੂਰੀ ਬਾਗ ਵਿੱਚ ਸਿੱਖ ਫੌਜਾਂ ਦੇ ਵੜਦਿਆਂ ਹੀ ਹੀਰਾ ਸਿੰਘ ਨੇ ਆਪਣੇ ਬੰਦੂਕਧਾਰੀ ਸਿਪਾਹੀਆਂ ਨੂੰ ਕਿਲ੍ਹੇ ਦੀ ਫਸੀਲ ਤੇ ਚੜ੍ਹਾ ਦਿੱਤਾ, ਜਿਨ੍ਹਾਂ ਨੇ ਉੱਪਰੋਂ ਸਿੱਖ ਫੌਜਾਂ ਉੱਤੇ ਅੰਨ੍ਹੇਵਾਹ ਗੋਲੀਆਂ ਵਰ੍ਹਾਈਆਂ। ਇਸ ਗੋਲੀਬਾਰੀ ਵਿੱਚ ਸਿੱਖ ਫੌਜੀਆਂ ਤੋਂ ਇਲਾਵਾ ਊਠਾਂ ਅਤੇ ਘੋੜਿਆਂ ਦਾ ਵੱਡਾ ਨੁਕਸਾਨ ਹੋਇਆ। ਚਲਦੀ ਜੰਗ ਵਿੱਚ ਕੁੰਵਰ ਸ਼ੇਰ ਸਿੰਘ ਨੇ ਫੌਜੀ ਸਰਦਾਰਾਂ ਨੂੰ ਕਿਲ੍ਹੇ ਦੇ ਹਜ਼ੂਰੀ ਬਾਗ ਵਾਲੇ ਦਰਵਾਜ਼ੇ ਨੂੰ ਤੋਪਾਂ ਨਾਲ ਉਡਾਉਣ ਦਾ ਹੁਕਮ ਦੇ ਦਿੱਤਾ। ਹੁਕਮ ਮਿਲਦਿਆਂ ਹੀ 15 ਤੋਪਾਂ ਕਿਲ੍ਹੇ ਦੇ ਦਰਵਾਜ਼ੇ ਅੱਗੇ ਬੀੜੀਆਂ ਗਈਆਂ ਅਤੇ ਗੋਲਿਆਂ ਨਾਲ ਮੁੱਖ ਦਰਵਾਜ਼ੇ ਤੇ ਫਸੀਲ ਨੂੰ ਉਡਾ ਦਿੱਤਾ ਗਿਆ। ਕਿਲ੍ਹੇ ਦਾ ਦਰਵਾਜ਼ਾ ਡਿੱਗਦਿਆਂ ਹੀ 400 ਨਿਹੰਗ ਸਿੰਘਾਂ ਦਾ ਇੱਕ ਜੱਥਾ ਕਿਲ੍ਹੇ ਦੇ ਅੰਦਰ ਜਾ ਵੜਿਆ ਅਤੇ ਕਿਲ੍ਹੇ ਦੇ ਰਖਵਾਲਿਆਂ ਅਤੇ ਸਿੱਖ ਫੌਜਾਂ ਵਿੱਚ ਆਹਮਣੋ ਸਾਹਮਣੇ ਦੀ ਘਮਾਸਾਨ ਜੰਗ ਸ਼ੁਰੂ ਹੋ ਗਈ। ਕਿਲ੍ਹੇ ਦੀ ਮੋਰਚਾਬੰਦੀ ਦੇਖ ਕੇ ਕੁੰਵਰ ਸ਼ੇਰ ਸਿੰਘ ਨੇ ਪੈਂਤੜਾ ਬਦਲਦਿਆਂ ਆਪਣੇ ਸਿਪਾਹੀ ਲੰਬੀ ਦੂਰੀ ਤੱਕ ਮਾਰ ਕਰਨ ਵਾਲੀਆਂ ਬੰਦੂਕਾਂ ਨਾਲ ਬਾਹਰ ਸ਼ਾਹੀ ਮਸੀਤ ਦੇ ਮੁਨਾਰਿਆਂ ਤੇ ਤੈਨਾਤ ਕਰ ਦਿੱਤੇ। ਇਹਨਾਂ ਬੰਦੂਕਚੀਆਂ ਨੇ ਕਿਲ੍ਹੇ ਦੇ ਅੰਦਰ ਤੈਨਾਤ ਦੁਸ਼ਮਣਾਂ ਨੂੰ ਸਿਰ ਉਤਾਂਹ ਨਹੀਂ ਚੁੱਕਣ ਦਿੱਤੇ ਅਤੇ ਅੰਦਰਲੀ ਫੌਜ ਦਾ ਵੱਡਾ ਨੁਕਸਾਨ ਕੀਤਾ। ਭਾਰੀ ਖੂਨ ਖਰਾਬਾ ਦੇਖ ਕੇ ਰਾਣੀ ਚੰਦ ਕੌਰ ਘਬਰਾ ਗਈ ਅਤੇ ਉਸਨੇ ਗੁਲਾਬ ਸਿੰਘ ਨੂੰ ਜੰਗ ਰੋਕਣ ਦੇ ਹੁਕਮ ਦੇ ਦਿੱਤੇ। ਅਸਲ ਵਿੱਚ ਗੁਲਾਬ ਸਿੰਘ ਚਾਹੁੰਦਾ ਸੀ ਕਿ ਉਸ ਦਾ ਭਾਈ ਧਿਆਨ ਸਿੰਘ ਖੁਦ ਜੰਮੂ ਤੋਂ ਆ ਕੇ ਕੁੰਵਰ ਸ਼ੇਰ ਸਿੰਘ ਨੂੰ ਰਾਜ ਭਾਗ ਸੌਂਪੇ ਅਤੇ ਆਪ ਵਜ਼ੀਰ ਬਣ ਜਾਵੇ। ਇਸ ਕਰਕੇ ਉਹ ਜੰਗਬੰਦੀ ਨੂੰ ਕੁਝ ਸਮੇਂ ਲਈ ਟਾਲਣਾ ਚਾਹੁੰਦਾ ਸੀ। ਪਰੰਤੂ ਰਾਣੀ ਚੰਦ ਕੌਰ ਨੇ ਗੁਲਾਬ ਸਿੰਘ ਦਾ ਖਹਿੜਾ ਛੱਡਦਿਆਂ ਬਾਬਾ ਬਿਕਰਮ ਸਿੰਘ ਨੂੰ ਕੁੰਵਰ ਸ਼ੇਰ ਸਿੰਘ ਕੋਲ ਭੇਜ ਦਿੱਤਾ ਅਤੇ ਦੋਹਾਂ ਵਿੱਚ ਹੋਈ ਸੁਲ੍ਹਾ ਤੋਂ ਬਾਅਦ ਜੰਗ ਬੰਦ ਹੋ ਗਈ। ਇਸ ਸਮਝੌਤੇ ਤਹਿਤ ਮਹਾਰਾਣੀ ਦੀ 9 ਲੱਖ ਰੁਪਏ ਦੀ ਜੰਗੀਰ ਲਗਾ ਦਿੱਤੀ ਗਈ ਅਤੇ ਬਾਗੀਆਂ ਨੂੰ ਵੀ ਮਾਫ਼ ਕਰ ਦਿੱਤਾ ਗਿਆ। ਇਸੇ ਸਮਝੌਤੇ ਦੀ ਇੱਕ ਸ਼ਰਤ ਦੇ ਅਨੁਸਾਰ ਹੀ ਕੁੰਵਰ ਦੇ ਖਿਲਾਫ ਲੜਨ ਵਾਲੇ ਰਾਜਾ ਗੁਲਾਬ ਸਿੰਘ, ਰਾਜਾ ਹੀਰਾ ਸਿੰਘ, ਅਤਰ ਸਿੰਘ ਸੰਧਾਵਾਲੀਆ ਅਤੇ ਅਜੀਤ ਸਿੰਘ ਸੰਧਾਵਾਲੀਆ ਉਸੇ ਰਾਤ ਹੀ ਕਿਲ੍ਹਾ ਛੱਡ ਕੇ ਹਿੰਦੁਸਤਾਨ ਦੇ ਇਲਾਕੇ ਵੱਲ ਸੁਰੱਖਿਅਤ ਨਿਕਲ ਗਏ, ਜਦੋਂ ਕਿ ਲਹਿਣਾ ਸਿੰਘ ਅਤੇ ਕਹਾਰ ਸਿੰਘ ਨੂੰ ਨਜ਼ਰਬੰਦ ਕਰ ਲਿਆ ਗਿਆ। ਰਾਜਾ ਗੁਲਾਬ ਸਿੰਘ ਜਾਂਦਾ ਹੋਇਆ ਆਪਣੇ ਨਾਲ ਖਾਲਸਾ ਰਾਜ ਦੇ ਖਜ਼ਾਨੇ ਵਿੱਚੋਂ ਲਗਭਗ 80 ਲੱਖ ਰੁਪਏ ਦੇ ਸੋਨਾ ਚਾਂਦੀ ਅਤੇ ਹੀਰੇ ਜਵਾਹਰਾਤ ਲੁੱਟ ਕੇ ਲੈ ਗਿਆ ਸੀ। ਇਸ ਸਮਝੌਤੇ ਤੋਂ ਬਾਅਦ ਰਾਣੀ ਚੰਦ ਕੌਰ ਨੇ ਖਾਲਸਾ ਰਾਜ ਦੀ ਵਾਗਡੋਰ ਕੁੰਵਰ ਸ਼ੇਰ ਸਿੰਘ ਦੇ ਹਵਾਲੇ ਕਰ ਦਿੱਤੀ।
ਉਸੇ ਰਾਤ ਹੀ ਧਿਆਨ ਸਿੰਘ ਵੀ ਜੰਮੂ ਤੋਂ ਮੁੜ ਆਇਆ ਅਤੇ ਆਉਂਦਿਆਂ ਹੀ ਕੁੰਵਰ ਸ਼ੇਰ ਸਿੰਘ ਕੋਲ ਪੇਸ਼ ਹੋ ਗਿਆ। ਇਸੇ ਦੌਰਾਨ ਕੁੰਵਰ ਸ਼ੇਰ ਸਿੰਘ ਨੇ ਧਿਆਨ ਸਿੰਘ ਨੂੰ ਵਜ਼ੀਰ ਬਣਾਉਣ ਦਾ ਭਰੋਸਾ ਦਿੱਤਾ। ਬਾਅਦ ਵਿੱਚ ਕੁੰਵਰ ਸ਼ੇਰ ਸਿੰਘ ਨੇ ਰਾਣੀ ਚੰਦ ਕੌਰ ਨਾਲ ਵੀ ਮੁਲਾਕਾਤ ਕੀਤੀ। ਇੱਥੇ ਹੀ ਪੰਡਤ ਬੇਲੀ ਰਾਮ ਨੇ ਕੁੰਵਰ ਨੌਨਿਹਾਲ ਸਿੰਘ ਨੂੰ ਕੋਹੇਨੂਰ ਹੀਰਾ ਭੇਂਟ ਕੀਤਾ, ਜੋ ਉਸਨੇ ਕਿਸੇ ਤਰ੍ਹਾਂ ਗੁਲਾਬ ਸਿੰਘ ਦੀਆਂ ਨਜ਼ਰਾਂ ਤੋਂ ਬਚਾ ਲਿਆ ਸੀ। ਕੁੰਵਰ ਸ਼ੇਰ ਸਿੰਘ ਦੀ ਤਾਜਪੋਸ਼ੀ ਲਈ 27 ਜਨਵਰੀ 1841 ਦਾ ਦਿਨ ਮੁਕੱਰਰ ਕੀਤਾ ਗਿਆ ਅਤੇ ਉਸ ਤੋਂ ਪਹਿਲਾਂ ਦੀਵਾਨੇ ਆਮ ਨੂੰ ਸੱਜ ਵਿਆਹੀ ਲਾੜੀ ਵਾਂਗ ਸਜਾਇਆ ਗਿਆ। ਇਸ ਤਰ੍ਹਾਂ ਬੇਹੱਦ ਸ਼ਾਨੋ ਸ਼ੌਕਤ ਨਾਲ ਕੁੰਵਰ ਸ਼ੇਰ ਸਿੰਘ ਨੂੰ ਰਾਜਗੱਦੀ ਤੇ ਬਿਠਾਇਆ ਗਿਆ। ਤਖਤ ਨਸ਼ੀਨੀ ਤੋਂ ਬਾਅਦ ਮਹਾਰਾਜਾ ਸ਼ੇਰ ਸਿੰਘ ਨੇ ਜੰਗ ਵਿੱਚ ਅਹਿਮ ਭੂਮਿਕਾ ਨਿਭਾਉਣ ਵਾਲਿਆਂ ਨੂੰ ਜਗੀਰਾਂ ਅਤੇ ਇਨਾਮ ਦੇ ਕੇ ਸਨਮਾਨਿਤ ਕੀਤਾ। ਮਹਾਰਾਜਾ ਸ਼ੇਰ ਸਿੰਘ ਦੇ ਰਾਜਗੱਦੀ ਸੰਭਾਲਦਿਆਂ ਹੀ ਪੂਰੇ ਰਾਜ ਭਾਗ ਵਿੱਚ ਸ਼ਾਂਤੀ ਪਸਰ ਗਈ। ਘਰੇਲੂ ਝਗੜੇ ਨਿਬੇੜਨ ਲਈ ਦਰਬਾਰੀਆਂ ਨੇ ਮਹਾਰਾਜਾ ਸ਼ੇਰ ਸਿੰਘ ਨੂੰ ਰਾਣੀ ਚੰਦ ਕੌਰ ਨਾਲ ਵਿਆਹ ਕਰਵਾਉਣ ਦਾ ਸੁਝਾਅ ਦਿੱਤਾ, ਜਿਸ ਤੇ ਮਹਾਰਾਜਾ ਸ਼ੇਰ ਸਿੰਘ ਨੇ ਵੀ ਹਾਮੀ ਭਰ ਦਿੱਤੀ, ਪਰੰਤੂ ਇੱਕ ਵਾਰ ਫੇਰ ਗੱਦਾਰਾਂ ਨੇ ਆਪਣੇ ਫਾਇਦਿਆਂ ਲਈ ਇਸ ਕਾਰਜ ਨੂੰ ਸਿਰੇ ਨਾ ਚੜ੍ਹਨ ਦਿੱਤਾ। ਅਸਲ ਵਿੱਚ ਰਾਣੀ ਚੰਦ ਕੌਰ ਵੀ ਇਸ ਵਿਆਹ ਲਈ ਰਾਜ਼ੀ ਹੋ ਗਈ ਸੀ, ਪਰੰਤੂ ਗੁਲਾਬ ਸਿੰਘ ਕੋਲੇ ਇਹ ਖਬਰ ਪਹੁੰਚਦਿਆਂ ਹੀ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਗੁਲਾਬ ਸਿੰਘ ਅਸਲ ਵਿੱਚ ਰਾਣੀ ਚੰਦ ਕੌਰ ਦੀ 9 ਲੱਖ ਰੁਪਏ ਦੀ ਜਗੀਰ ਦੀ ਦੇਖ-ਰੇਖ ਕਰਦਾ ਸੀ ਅਤੇ ਅਸਿੱਧੇ ਤੌਰ ਤੇ ਉਸ ਦਾ ਮਾਲਕ ਸੀ। ਉਸ ਨੂੰ ਲੱਗਿਆ ਕਿ ਜੇਕਰ ਮਹਾਰਾਜਾ ਸ਼ੇਰ ਸਿੰਘ ਅਤੇ ਮਹਾਰਾਣੀ ਚੰਦ ਕੌਰ ਮਿਲ ਗਏ ਤਾਂ ਇਹ ਜਗੀਰ ਉਸ ਦੇ ਹੱਥੋਂ ਨਿਕਲ ਜਾਵੇਗੀ। ਇਹੀ ਨਹੀਂ, ਉਸ ਨੂੰ ਇਹ ਵੀ ਡਰ ਸੀ ਕਿ ਜੇਕਰ ਅਜਿਹਾ ਹੋਇਆ ਤਾਂ ਉਸ ਨੂੰ ਲਾਹੌਰ ਦਰਬਾਰ ਤੋਂ ਲੁੱਟਿਆ ਹੋਇਆ ਸਾਰਾ ਧਨ ਵੀ ਵਾਪਸ ਕਰਨਾ ਪਵੇਗਾ। ਇਸੇ ਕਾਰਨ ਡੋਗਰਿਆਂ ਨੇ ਰਾਣੀ ਚੰਦ ਕੌਰ ਦੇ ਭਾਈ ਸਰਦਾਰ ਚੰਦਾ ਸਿੰਘ ਨੂੰ ਭੜਕਾ ਕੇ ਇਸ ਰਿਸ਼ਤੇ ਤੋਂ ਇਨਕਾਰ ਕਰਵਾ ਦਿੱਤਾ। ਇਸ ਤੋਂ ਬਾਅਦ ਵੀ ਡੋਗਰੇ ਅੰਦਰੋਂ ਅੰਦਰੀ ਸਿੱਖ ਰਾਜ ਤੇ ਕਬਜ਼ਾ ਕਰਨ ਦੀਆਂ ਗੋਂਦਾਂ ਗੁੰਨਦੇ ਰਹੇ। ਮਹਾਰਾਜਾ ਸ਼ੇਰ ਸਿੰਘ ਨੇ ਮੁੜ ਡੋਗਰੇ ਧਿਆਨ ਸਿੰਘ ਨੂੰ ਵਜ਼ੀਰ ਥਾਪ ਦਿੱਤਾ ਸੀ, ਜਦੋਂ ਕਿ ਸੰਧਾਂਵਾਲੀਆ ਸਰਦਾਰਾਂ ਨੂੰ ਵੀ ਵਾਪਸ ਲਾਹੌਰ ਆਉਣ ਦੀ ਇਜਾਜ਼ਤ ਦੇ ਦਿੱਤੀ ਸੀ। ਮਹਾਰਾਜਾ ਸ਼ੇਰ ਸਿੰਘ ਦੇ ਇਹ ਫੈਸਲੇ ਨਾ ਕੇਵਲ ਉਸ ਦੇ ਲਈ ਬਲਕਿ ਸਿੱਖ ਰਾਜ ਦੇ ਲਈ ਵੀ ਬੇਹੱਦ ਘਾਤਕ ਸਿੱਧ ਹੋਏ। ਇਸ ਤੋਂ ਬਾਅਦ ਵੀ ਸੰਧਾਂਵਾਲੀਆ ਸਰਦਾਰਾਂ ਅਤੇ ਡੋਗਰਿਆਂ ਵੱਲੋਂ ਖੂਨੀ ਖੇਡ ਜਾਰੀ ਰੱਖੀ ਗਈ। ਖਾਲਸਾ ਰਾਜ ਤੇ ਕਬਜ਼ਾ ਕਰਨ ਲਈ ਇਹਨਾਂ ਵੱਲੋਂ ਵੱਡੀਆਂ ਸਾਜ਼ਿਸ਼ਾਂ ਰਚੀਆਂ ਗਈਆਂ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਵਾਰਸਾਂ ਨੂੰ ਇੱਕ ਇੱਕ ਕਰਕੇ ਖਤਮ ਕੀਤਾ ਗਿਆ। ਇਸੇ ਖੂਨੀ ਵਰਤਾਰੇ ਤਹਿਤ ਮਹਾਰਾਜਾ ਸ਼ੇਰ ਸਿੰਘ, ਰਾਣੀ ਚੰਦ ਕੌਰ ਅਤੇ ਸ਼ੇਰ ਸਿੰਘ ਦੇ ਪੁੱਤਰ ਕੁੰਵਰ ਪ੍ਰਤਾਪ ਸਿੰਘ ਦੇ ਕਤਲ ਕੀਤੇ ਗਏ, ਜਿਨ੍ਹਾਂ ਦੀ ਚਰਚਾ ਵਿਸਥਾਰ ਨਾਲ ਅਗਲੇ ਵੀਡੀਓ ਵਿੱਚ ਕਰਾਂਗੇ। ਦੋਸਤੋ, ਸ਼ਾਨਾਂ ਮੱਤੇ ਸਿੱਖ ਇਤਿਹਾਸ ਦੇ ਇਹਨਾਂ ਲਹੂ ਭਿੱਜੇ ਪੱਤਰਿਆਂ ਨੂੰ ਵਾਚਣ ਲਈ ਚੈਨਲ rangpunjabi ਨੂੰ ਸਬਸਕ੍ਰਾਈਬ ਕਰੋ।